ਦੇਵੇ ਜੈ ਕਰ, ਜਿਸ ਨੂੰ ਦੇਵੇ ਜੈ ਕਰ।
ਤੂੰ ਵੀ ਖਲੋ ਲਾਗੇ।
ਹੋਈ ਪੁਰਖ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਨਗਰ ਕੀਰਤਨ ਸਾਹਿਬ ਆਉਣਾ ਸੀਗਾ ਤੇ ਮੈਂ ਸੋਚਿਆ ਕਿ ਚਲੋ ਆਪਾਂ ਆਪਣੇ ਭੈਣ ਭਰਾਵਾਂ ਨੂੰ ਵੀ ਅ, ਨਗਰ ਕੀਰਤਨ ਸਾਹਿਬ ਜੀ ਦੇ ਦਰਸ਼ਨ ਕਰਵਾਈਏ। ਨਿੱਜੀ ਜ਼ਿੰਦਗੀ ਦੇ ਨਾਲ ਪਰਮਾਤਮਾ ਦਾ ਨਾਮ ਵੀ ਬਹੁਤ ਜ਼ਰੂਰੀ ਹੈ। ਨਗਰ ਕੀਰਤਨ ਜਿਹੜਾ ਵਾ ਉਹ ਸਿੱਖ ਧਰਮ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਪਵਿੱਤਰ ਪਰੰਪਰਾ ਹੈ। ਨਗਰ ਕੀਰਤਨ ਸਿੱਖ ਧਰਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਜਦੋਂ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਗਰ ਵਿੱਚ ਆਉਂਦੇ ਹਨ ਤਾਂ ਪੂਰਾ ਵਾਤਾਵਰਨ ਅਧਿਆਤਮਿਕ ਰੰਗ ਵਿੱਚ ਰੰਗਿਆ ਜਾਂਦਾ ਹੈ। ਸੰਗਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਾਪ ਕਰਦੀਆਂ ਹੋਈਆਂ ਆਪਣਾ ਜੀਵਨ ਸਫਲ ਕਰਦੀਆਂ ਹਨ। ਇਹ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਾਏ ਜਾਂਦੇ ਹਨ।
ਦੇਵੇ ਜੈ ਕਰ, ਜਿਸ ਨੂੰ ਦੇਵੇ ਜੈ ਕਰ।
ਤੂੰ ਵੀ ਖਲੋ ਲਾਗੇ।
ਹੋਈ ਪੁਰਖ ਸੁਜਾਨ ਜਿੰਦੇ ਜਿੰਦੇ ਤੂੰ ਧੂੜ ਸਾਧੂਆਂ ਦੀ।
ਐ ਨੂੰ ਹੋ ਗਿਆ।
ਸਾਧੂਆਂ ਦੀ ਜਿੰਦੇ ਤੂੰ ਧੂੜ ਸਾਧੂਆਂ ਦੀ। ਜਿਨ ਮਿਲਿਆ ਪ੍ਰਭ ਆਪਣਾ, ਜਿਨ ਮਿਲਿਆ ਪ੍ਰਭ ਆਪਣਾ। ਜਿਨ ਮਿਲਿਆ ਪ੍ਰਭ ਆਪਣਾ, ਜਿਨ ਮਿਲਿਆ ਪ੍ਰਭ ਆਪਣਾ। ਜਿਨ ਮਿਲਿਆ ਪ੍ਰਭ ਆਪਣਾ। ਵਾਹਿਗੁਰੂ, ਵਾਹਿਗੁਰੂ। ਜਿਨ ਮਿਲਿਆ ਪ੍ਰਭ ਆਪਣਾ, ਜਿਨ ਮਿਲਿਆ ਪ੍ਰਭ ਆਪਣਾ। ਨਾਨਕ ਤੇਰੇ ਕੁਰਬਾਨ, ਜਿੰਦੇ ਨੀ ਤੂੰ ਧੂੜ ਸਾਧੂਆਂ ਦੀ। ਹੋ ਜਾਣੀ ਜਿੰਦੇ
ਪੜਨ ਹੋਈ।
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।